ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲਾਈਵ ਅਪਡੇਟ ਲੈ ਕੇ ਹਾਜ਼ਰ ਹਾਂ। ਸੋ ਅੱਜ ਦੀ ਤਰੀਕ ਦੇ ਵਿੱਚ ਪੈਨਸ਼ਨ ਹੈ ਜਿਹੜੀ ਉਹ ਜਾਰੀ ਹੋ ਗਈ ਹੈ, ਜਿਹੜੇ ਜ਼ਿਲ੍ਹੇ ਦੇ ਵਿੱਚ ਰਹਿੰਦੀ ਸੀ। ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਲਗਾਤਾਰ ਪਿੱਛੇ ਲਗਭਗ ਤੇਰ੍ਹਾਂ ਚੌਦਾਂ, ਯਾਨੀ ਕਿ ਲੋਹੜੀ ਦੇ ਲਾਗੇ, ਲਗਭਗ ਬਹੁਤੇ ਖੇਤਰਾਂ ਦੇ ਵਿੱਚ, ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਾ ਦਿੱਤੀਆਂ ਗਈਆਂ ਸੀ। ਸੋ ਇੱਕ ਜ਼ਿਲ੍ਹਾ ਬਾਕੀ ਸੀ ਅਤੇ ਲੰਮੀ ਉਡੀਕ ਦੇ ਮਗਰੋਂ ਜਿਹੜਾ ਇਸ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਅੱਜ ਦੁਪਹਿਰ ਵੇਲੇ ਜਾਰੀ ਹੋ ਗਈ ਹੈ। ਸੋ ਡੇਢ ਦੋ ਵਜੇ ਪੈਨਸ਼ਨਾਂ ਦੇ ਮੈਸੇਜ ਆਉਣੇ ਸ਼ੁਰੂ ਹੋ ਗਏ ਸੀ ਲਾਭਪਾਤਰੀਆਂ ਨੂੰ, ਅਤੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ। ਸੋ ਅੱਜ ਅਠਾਈ ਜਨਵਰੀ, ਦਿਨ ਬੁੱਧਵਾਰ, ਵਰਕਿੰਗ ਡੇ ਸੀ, ਜਿਵੇਂ ਕਿ ਸਾਨੂੰ ਕੱਲ੍ਹ ਕਹਿ ਕੇ ਹਟੇ ਸੀ ਕਿ ਸਰਕਾਰੀ ਛੁੱਟੀ ਕੋਈ ਨਹੀਂ ਅਤੇ ਅੱਜ ਪੈਨਸ਼ਨ ਜਾਰੀ ਹੋਣ ਦੀ ਉਮੀਦ ਹੈ। ਅਤੇ ਬੁੱਧਵਾਰ ਸ਼ਾਮ ਸੱਤ ਵਜੇ ਤੱਕ ਦੀ ਮਿਲੀ ਜਾਣਕਾਰੀ ਮੁਤਾਬਕ ਅੱਜ ਜ਼ਿਲ੍ਹਾ ਬਰਨਾਲਾ ਅਤੇ ਜ਼ਿਲ੍ਹੇ ਦੇ ਹਲਕੇ ਸਹਿਣਾ, ਮਹਿਲ ਕਲਾਂ, ਭਦੌੜ, ਤਪਾ ਅਤੇ ਧਨੌਲਾ ਵਿੱਚ ਜਿਹੜੀ ਹੈ, ਇਹਨਾਂ ਹਲਕਿਆਂ ਦੇ ਵਿੱਚ ਅਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਨਵਰੀ ਮਹੀਨੇ ਦੀਆਂ ਪੰਦਰਾਂ ਸੌ ਰੁਪਈਆ ਬੁਢਾਪਾ, ਹੈਂਡੀਕੈਪ ਅਤੇ ਵਿਧਵਾ ਪੈਨਸ਼ਨਾਂ ਭੈਣਾਂ ਦੀਆਂ ਜਿਹੜੀਆਂ ਪੰਦਰਾਂ ਸੌ ਰੁਪਈਆ ਅੱਜ ਜਾਰੀ ਕਰ ਦਿੱਤੀਆਂ ਗਈਆਂ ਨੇ। ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਸੋ ਜੇਕਰ ਕਿਸੇ ਲਾਭਪਾਤਰੀ ਨੂੰ ਉਹਨਾਂ ਦੀ ਪੈਨਸ਼ਨ ਹਾਲੇ ਐਡ ਨਹੀਂ ਹੁੰਦੀ ਉਹਨਾਂ ਦੇ ਖਾਤੇ ਦੇ ਵਿੱਚ, ਤੇ ਉਹ ਅਗਲੇ ਇੱਕ ਦੋ ਦਿਨ ਇੰਤਜ਼ਾਰ ਕਰ ਲੈਣ। ਟੈਕਨੀਕਲ ਇਸ਼ੂ ਕਰਕੇ ਕਈ ਵਾਰ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਐਡ ਨਹੀਂ ਹੁੰਦੀ, ਤੇ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਸਮੁੱਚੇ ਲਾਭਪਾਤਰੀਆਂ ਦੀਆਂ ਪੈਨਸ਼ਨਾਂ ਉਹਨਾਂ ਦੇ ਖਾਤੇ ਦੇ ਵਿੱਚ ਜਿਹੜੀਆਂ ਜਾਰੀ ਕਰ ਦਿੱਤੀਆਂ ਜਾਣਗੀਆਂ। ਪਿੱਛੋਂ ਪੈਨਸ਼ਨਾਂ ਪੈ ਗਈਆਂ ਨੇ ਡੀ ਐਸ ਐਸ ਓ ਦਫ਼ਤਰ ਵੱਲੋਂ ਅਤੇ ਬੈਂਕਾਂ ਵੱਲੋਂ ਵੀ ਪੈਨਸ਼ਨਾਂ ਅੱਗੇ ਪਾਈਆਂ ਜਾ ਰਹੀਆਂ ਨੇ। ਸੋ ਆਉਣ ਵਾਲੇ ਘੰਟਿਆਂ ਦੇ ਵਿੱਚ ਤੁਹਾਨੂੰ ਵਧੇਰੇ ਲਾਭਪਾਤਰੀਆਂ ਨੂੰ ਪੈਨਸ਼ਨਾਂ ਤੁਹਾਡੇ ਖਾਤੇ ਦੇ ਵਿੱਚ ਮਿਲ ਜਾਣਗੀਆਂ। ਔਨਲਾਈਨ ਤੁਸੀਂ ਆਪਣੇ ਖਾਤੇ ਚੈੱਕ ਕਰ ਸਕਦੇ ਆ। ਜਿਹੜੇ ਬਜ਼ੁਰਗ ਨੇ, ਜਿਹੜੇ ਆਪਣੇ ਅੰਗੂਠੇ ਲਾ ਕੇ ਜਾਂ ਸਾਈਨ ਕਰਕੇ ਪੈਨਸ਼ਨ ਕਢਾਉਂਦੇ ਨੇ, ਉਹ ਆਪਣੇ ਕੱਲ੍ਹ ਦੀ ਤਰੀਕ ਦੇ ਵਿੱਚ ਜਾ ਕੇ ਪੈਨਸ਼ਨ ਜਿਹੜੀ ਕਢਾ ਸਕਦੇ ਨੇ ਬੈਂਕ ਦੇ ਵਿੱਚੋਂ। ਸੋ ਪੰਦਰਾਂ ਸੌ ਰੁਪਈਆ ਪੈਨਸ਼ਨ ਅੱਜ ਜਾਰੀ ਹੋ ਗਈ ਹੈ ਜ਼ਿਲ੍ਹਾ ਬਰਨਾਲਾ ਦੀ, ਅਤੇ ਲਗਭਗ ਸਾਰੇ ਲਾਭਪਾਤਰੀਆਂ ਨੂੰ ਉਮੀਦ ਹੈ ਕਿ ਮੈਸੇਜ ਆ ਗਏ ਹੋਣਗੇ, ਅਤੇ ਡੇਢ ਦੋ ਵਜੇ ਦੇ ਕਰੀਬ ਇਹ ਪੈਨਸ਼ਨ ਅੱਜ ਦੁਪਹਿਰ ਦੇ ਵੇਲੇ ਜਾਰੀ ਕੀਤੀ ਗਈ ਹੈ। ਧੰਨਵਾਦ।